ਦੇਖੋ, ਜਿਹੜਾ ਪ੍ਰੇਮ ਮੈਨੂੰ ਮਿਲਿਆ ਕੋਟਕਪੂਰੇ ਤੋਂ, ਹਲਕੇ ਕੋਟਕਪੂਰੇ ਤੋਂ, ਉਹਦਾ ਤਾਂ ਮੈਂ ਦੇਣ ਨਹੀਂ ਦੇ ਸਕਦਾ, ਲੇਕਿਨ ਇਹ ਡਿਊਟੀ ਸੀ ਮੇਰੀ। ਕਾਫੀ ਦੇਰ ਤੋਂ ਜਿਹੜੀ ਸਿੱਖਾਂ ਵਾਲਾ ਰੋਡ ਹੈ, ਕੋਟਕਪੂਰੇ ਤੋਂ ਸਿੱਖਾਂ ਵਾਲਾ ਰੋਡ ਜਿਹੜੀ ਹੈ, ਇਹਦਾ ਪਾਣੀ ਉੱਪਰ ਖੜਨ ਕਰਕੇ ਜਲਦੀ ਖਰਾਬ ਹੋ ਗਈ ਸੀ। ਔਰ ਪਾਣੀ ਖੜਨ ਦਾ ਕਾਰਨ ਇੱਕ ਹੈ ਕਿ ਅਸੀਂ, ਸਾਡੇ ਸਾਥੀਆਂ ਨੇ ਪਹਿਲਾਂ, ਜਿਹੜੇ ਸਾਡੇ ਤੋਂ ਪਹਿਲਾਂ ਸੀਗੇ, ਸ਼ਹਿਰ ਦੇ ਛੱਪੜਾਂ ਤੇ ਕਬਜ਼ੇ ਕਰਾ ਦਿੱਤੇ। ਹੁਣ ਪਾਣੀ ਜੇ ਛੱਪੜੇ ਨਾ ਜਾਊ ਤੇ ਜਾਂ ਸੜਕਾਂ ਤੇ ਖੜੂ ਤੇ ਜਾਂ ਘਰਾਂ ਜਾਊ। ਸੋ ਛੱਪੜਾਂ ਦੇ ਉੱਤੇ ਜਦੋਂ ਕਬਜ਼ਾ ਹੋ ਗਿਆ, ਪਾਣੀ ਸੜਕਾਂ ਤੇ ਖੜ ਗਿਆ, ਉਹ ਸੜਕ ਜਲਦੀ ਟੁੱਟ ਜਾਂਦੀ ਹੈ। ਸੋ ਹੁਣ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ 4 ਕਰੋੜ ਤੇ 35 ਲੱਖ ਰੁਪਈਆ ਇਹ ਸਿੱਖਾਂ ਵਾਲਾ ਰੋਡ ਸੜਕ ਬਣਾਉਣ ਵਾਸਤੇ ਦਿੱਤਾ। ਸੋ ਇਹਦਾ ਅੱਜ ਆਪਾਂ ਐਲਾਨ ਨਹੀਂ ਕਰਕੇ ਚੱਲੇ, ਇਹਦਾ ਉਦਘਾਟਨ ਕਰਕੇ ਚੱਲੇ ਹਾਂ, ਇਹਦਾ ਕੰਮ ਸ਼ੁਰੂ ਕਰਾ ਲਿਆ। ਲੇਕਿਨ ਮੈਂ ਇੱਕ ਬੇਨਤੀ ਕਰਦਾ ਵੀ ਜਿਨ੍ਹਾਂ ਜਿਨ੍ਹਾਂ ਨੇ ਆਪਦੇ ਪਾਣੀ ਦੇ ਕਨੈਕਸ਼ਨ ਲੈਣੇ ਆ, ਉਹ ਪਹਿਲਾਂ ਹੀ ਲੈ ਲੈਣ, ਮੁੜ ਕੇ ਅਸੀਂ ਪੱਟਣ ਨਹੀਂ ਦੇਣੀ। ਜੇ ਪੱਟੀ ਤੇ ਫਿਰ ਪੂਰਾ ਖਰਚਾ ਉਹਨਾਂ ਤੋਂ ਲਿਆ ਕਰਾਂਗੇ ਕਨੈਕਸ਼ਨ ਲੈਣ ਲੱਗੇ, ਕਿਉਂਕਿ ਇਹ ਸ਼ਹਿਰ ਦੇ ਲੋਕਾਂ ਦਾ ਪੈਸਾ ਹੈ, ਇਹ ਕੁਲਤਾਰ ਸਿੰਘ ਦਾ ਪੈਸਾ ਨਹੀਂਗਾ। ਮੇਰਾ ਪੈਸਾ ਹੋਵੇ ਉਹ ਤਾਂ ਮੈਂ ਬਰਦਾਸ਼ਤ ਕਰ ਲੂੰਗਾ, ਖਰਾਬ ਕਰਤਾ ਤੁਸੀਂ, ਲੇਕਿਨ ਸ਼ਹਿਰ ਦੇ ਲੋਕਾਂ ਦਾ ਪੈਸਾ ਹੈ, ਇਸ ਪੈਸੇ ਦੀ ਜ਼ਿੰਮੇਵਾਰੀ ਤੁਸੀਂ ਮੇਰੀ ਲਾਈ ਹੈ। ਸੋ ਮੈਂ ਦੁਬਾਰਾ ਫਿਰ ਬੇਨਤੀ ਕਰਦਾ ਵੀ ਇਹ ਸੜਕ ਬਣਨ ਤੋਂ ਪਹਿਲਾਂ ਪਹਿਲਾਂ ਜਿਹਨੇ ਜਿਹਨੇ ਆਪਦਾ ਕੋਈ ਪਾਣੀ ਦਾ ਕਨੈਕਸ਼ਨ ਲੈਣਾ, ਕੋਈ ਸੀਵਰ ਦਾ ਕਨੈਕਸ਼ਨ ਲੈਣਾ, ਕੋਈ ਵੀ ਕਨੈਕਸ਼ਨ ਲੈਣਾ, ਉਹ ਪਹਿਲਾਂ ਲੈ ਲੈਣ। ਜੇ ਬਾਅਦ ਚ ਤੁਸੀਂ ਲਿਆ ਤੇ ਸੜਕ ਪੱਟਣੀ ਪਊ, ਖਰਾਬ ਹੋਊਗੀ, ਤੇ ਉਹਦਾ ਖਰਚਾ ਭਰਾ ਕੇ ਫੇਰ ਮੁੜ ਕੇ ਅਸੀਂ ਕਨੈਕਸ਼ਨ ਲੈਣ ਦੇਣੇ ਆ। ਤੇ ਜੇ ਕਿਸੇ ਨੇ
ਸਾਹਿਬ, ਕਿੰਨੇ ਚਿਰ ਚ ਹੋ ਜੂ ਇਹ ਮੁਕੰਮਲ?
ਇਹ ਤਾਂ ਸ਼ੁਰੂ ਕਰਾਤਾ ਜੀ ਹੁਣ। ਇਹ ਤਾਂ ਅੱਖਾਂ ਮੀਚੇ ਹਨੇਰਾ ਜੀ ਹੁਣ ਤਾਂ।
ਮੁਕੰਮਲ ਕਿੰਨੇ ਚਿਰ ਚ ਹੋ ਜੂ?
ਭਾਈ ਤਾਂ ਹੁਣ ਦਿਨ ਰਾਤ ਲੱਗੇ ਰਹਿਣਾ, ਇਹਨਾਂ ਦਾ ਹੋਰ ਕੋਈ ਕੰਮ ਨਹੀਂ, ਇਹੀ ਕੰਮ ਇਹਨਾਂ ਕੋਲ ਇੱਥੇ।
ਕੋਈ ਭ੍ਰਿਸ਼ਟਾਚਾਰ, ਕੋਈ ਅਣਗਹਿਲੀ, ਕੋਈ ਲਾਪਰਵਾਹੀ?
ਦੇਖੋ, ਸਭ ਤੋਂ ਵੱਡੀ ਗੱਲ ਇਹ ਵੀ ਸ਼ਹਿਰ ਵਾਸੀਆਂ ਨੂੰ ਸਮਝਣਾ ਚਾਹੀਦਾ ਵੀ ਸਾਡਾ ਆਪਦਾ ਪੈਸਾ ਲੱਗ ਰਿਹਾ ਇੱਥੇ। ਇਹ ਨਾ ਸਮਝੋ ਵੀ ਸਰਕਾਰ ਕੋਈ ਹੋਰ ਹੁੰਦੀ ਹੈ। ਸਰਕਾਰ ਦਾ ਮਤਲਬ ਲੋਕ, ਕਹਿੰਦਾ ਸਰਕਾਰੀ ਪੈਸਾ, ਸਰਕਾਰੀ ਪੈਸਾ ਮਤਲਬ ਲੋਕਾਂ ਦਾ ਪੈਸਾ, ਲੋਕਾਂ ਦਾ ਪੈਸਾ ਇੱਥੇ ਲੱਗ ਰਿਹਾ। ਤੁਰੇ ਜਾਂਦੇ ਵੇਖ ਲਓ। ਵੈਸੇ ਮੈਂ ਮੇਹਰ ਸਿੰਘ ਤੇ ਸਿੰਗਲਾ ਜੀ ਦੀ ਡਿਊਟੀ ਲਾਈ ਵੀ ਆ, ਇਹ ਇੱਥੇ ਧਿਆਨ ਰੱਖਣਗੇ ਪੂਰਾ।
ਮੈਂ ਮੇਹਰ ਸਿੰਘ ਚੰਨੀ, ਬਲਾਕ ਪ੍ਰਧਾਨ ਕੋਟਕਪੂਰਾ। ਇਹ ਸੜਕ ਸਿੱਖਾਂ ਵਾਲਾ ਰੋਡ ਡ੍ਰੀਮਲੈਂਡ ਸਕੂਲ ਤੋਂ ਅੱਗੇ ਤੱਕ ਜਾਂਦੀ ਹੈ, ਜੀਵਨ ਸਿੰਘ ਨਗਰ ਤੋਂ ਇੱਥੋਂ ਲੈ ਕੇ, ਰੋਡ ਤੋਂ ਲੈ ਕੇ। ਤੇ ਇਹ ਬਹੁਤ ਚਿਰ ਦੀ ਮੰਗ ਸੀ, ਸਪੀਕਰ ਸਾਹਿਬ ਦੇ ਯਤਨਾਂ ਕਰਕੇ 4 ਕਰੋੜ 35 ਲੱਖ ਦਾ ਟੈਂਡਰ ਪਾਸ ਹੋਇਆ ਜੀ। ਇਹ ਪਹਿਲ ਦੇ ਆਧਾਰ ਤੇ ਬਣ ਰਹੀ ਹੈ। ਇਹ ਵਾਟਰ ਵਰਕਸ ਦੀ ਪਾਈਪ ਬਹੁਤ ਖਰਾਬ ਸੀ, ਬਹੁਤ ਲੋਕ ਪਰੇਸ਼ਾਨ ਸੀ, ਗੰਦਾ ਪਾਣੀ ਆਉਂਦਾ ਸੀ। ਪਹਿਲਾਂ ਵਾਟਰ ਵਰਕਸ ਦੀ ਪਾਈਪ ਪਾ ਰਹੇ, ਨਾਲ ਦੀ ਨਾਲ ਕਨੈਕਸ਼ਨ ਕਰਾ ਕੇ ਉਸ ਤੋਂ ਬਾਅਦ ਇਹ ਇੰਟਰਲੋਕ ਵਾਲੀ ਸੜਕ ਚਣਵਾ ਰਹੇ ਆ। ਵਾਰਡ ਨੰਬਰ 3, 5, 2 ਸਾਰਿਆਂ ਨੂੰ ਇਹ ਛੂੰਹਦੀ ਹੋਈ ਸਕੂਲ ਸੀ ਤੇ 4, 5 ਦਸ਼ਮੇਸ਼, DAV school, Dreamland school, ਹੋਰ ਸਕੂਲਾਂ ਦੀ ਸਾਰਿਆਂ ਦੀ ਮੰਗ ਸੀ। ਇਹ ਪਹਿਲ ਦੇ ਆਧਾਰ ਤੇ ਸਪੀਕਰ ਸਾਹਿਬ ਦੇ ਯਤਨਾਂ ਸਦਕੇ।
ਸਤਿ ਸ੍ਰੀ ਅਕਾਲ ਜੀ ਸਭ ਨੂੰ। ਮਨਜੀਤ ਸ਼ਰਮਾ, ਜ਼ਿਲ੍ਹਾ ਸਕੱਤਰ ਸੋਸ਼ਲ ਮੀਡੀਆ।
ਬੇਨਤੀ ਕਰਦਾ, ਮੀਡੀਆ ਰਾਹੀਂ ਪਤਾ ਲੱਗੇ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਜਿਹੜਾ ਮੁੱਦਾ ਲੈ ਕੇ ਚੱਲੇ ਸੀ ਵਿਕਾਸ ਕਾਰਜਾਂ ਦਾ ਲਈ, ਵਿਕਾਸ ਕਾਰਜਾਂ ਦੀ ਮਾਨਯੋਗ ਸਪੀਕਰ ਸਾਹਿਬ ਦੇ ਏਰੀਏ ਦੇ ਵਿੱਚ ਅੱਜ ਤਾਈਂ ਲੱਗਿਆ ਵੀ ਇੱਕ ਦਿਨ ਵੀ ਕੋਈ ਵਿਕਾਸ ਕਾਰਜਾਂ ਤੋਂ ਵਾਂਝਾ ਰਿਹਾ ਹੋਵੇ। ਜਿੰਨੀਆਂ ਵੀ ਮੰਡੀ ਨੂੰ ਬੁਲਾਉਂਦੀਆਂ ਲਿੰਕ ਸੜਕਾਂ, ਜਿੰਨੀਆਂ ਵੀ ਇਸ ਏਰੀਏ ਦੀਆਂ ਵਿੱਚ ਦੁਆਰਾਣਾ ਰੋਡ ਹੋਇਆ, ਜਲਾਲਿਆਣਾ ਰੋਡ ਹੋਇਆ, ਆਪਣੇ ਹਰੀਨੌ ਰੋਡ ਹੋਇਆ, ਹਰੀਨੌ ਰੋਡ ਤੋਂ ਜਿਹੜੀ ਸਬਜ਼ੀ ਮੰਡੀ ਆਉਂਦੀ ਹੈ ਉੱਥੋਂ ਤੱਕ ਬਣਾਉਂਦੀਆਂ ਸੜਕਾਂ ਲਗਾਤਾਰ ਹੀ ਬਣਦੀਆਂ ਜਾ ਰਹੀਆਂ।
ਤੇ ਸਪੀਕਰ ਸਾਹਿਬ ਨੇ ਕਿਹਾ ਭ੍ਰਿਸ਼ਟਾਚਾਰ, ਅਣਗਹਿਲੀ ਤੇ ਲਾਪਰਵਾਹੀ ਬਰਦਾਸ਼ਤ ਨਹੀਂ ਕੀਤੀ ਜਾਊਗੀ।
ਬਿਲਕੁਲ ਨਹੀਂ।
ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਭ੍ਰਿਸ਼ਟਾਚਾਰ ਦੀ ਗੱਲ ਕਰੀਏ, ਜੇ ਆਪਾਂ ਅੰਕੜੇ ਕੱਢੀਏ, ਜਦੋਂ ਦੀ ਸਰਕਾਰ ਬਣੀ ਹੈ ਸਭ ਤੋਂ ਵੱਧ ਭ੍ਰਿਸ਼ਟਾਚਾਰੀਆਂ ਨੂੰ ਨੱਥ ਪਾਈ ਹੈ ਤੇ ਐਡਾ ਅੰਕੜਾ ਪਿਛਲੀਆਂ ਸਰਕਾਰਾਂ ਵਿੱਚ ਆਇਆ ਨਹੀਂ, ਜਦੋਂ ਕਿ ਛੋਟੇ ਮੁਲਾਜ਼ਮਾਂ ਤਾਂ ਗਾਜ ਡਿੱਗ ਪੈਂਦੀ ਸੀ ਤੇ ਤਗੜੇ ਤਗੜੇ ਭਾਵੇਂ ਤਹਿਸੀਲਦਾਰ ਹੋਣ, ਐਸਐਸਪੀ ਹੋਵੇ ਜਾਂ ਹੋਰ ਕੋਈ ਉੱਚ ਅਧਿਕਾਰੀ ਹੋਣ, ਸੰਬੰਧਿਤ ਭਾਵੇਂ ਸਿਵਲ ਦੇ ਹੋਣ ਤੇ ਭਾਵੇਂ ਪ੍ਰਸ਼ਾਸਨ ਦੇ ਕਿਸੇ ਵੀ ਮਹਿਕਮੇ ਦੇ ਅਧਿਕਾਰੀ ਹੋਣ, ਭ੍ਰਿਸ਼ਟਾਚਾਰੀ ਨੂੰ ਨੱਥ ਪਾਈ ਹੈ। ਬਹੁਤ ਵੱਡੇ ਪੱਧਰ ਦੇ ਵਿੱਚ ਭ੍ਰਿਸ਼ਟਾਚਾਰੀ ਨੂੰ ਤੁੰਨ ਕੇ ਜੇਲ੍ਹਾਂ 'ਚ ਸੁੱਟਿਆ।
ਸਤਿ ਸ੍ਰੀ ਅਕਾਲ ਸਾਰੇ ਕੋਟਕਪੂਰੇ ਵਾਸੀਆਂ ਨੂੰ। ਠੀਕ ਆ, ਜੋ ਚੇਅਰਮੈਨ ਸਾਹਿਬ ਨੇ ਕਿਹਾ ਉਸੇ ਤਰ੍ਹਾਂ ਹੀ ਹੋਊ। ਜਿਵੇਂ ਪਿਛਲੀਆਂ ਦੌਰਾਨ ਸਾਡੀਆਂ ਸੜਕਾਂ ਬਣਦੀਆਂ ਬਾਅਦ 'ਚ ਟੁੱਟ ਪਹਿਲਾਂ ਜਾਂਦੀਆਂ ਸੀ, ਪਰ ਇਹ ਹੁਣ ਜਿਹੜੀਆਂ ਸੜਕਾਂ ਸਾਡੀ ਵੀ ਨਿਗਰਾਨੀ ਹੇਠ ਹੀ ਬਣਨੀਆਂ। ਕੋਈ ਕਿਤੇ ਮਟੀਰੀਅਲ ਮਾੜਾ ਪਾਉਂਦਾ, ਕੋਈ ਠੇਕੇਦਾਰ ਹੋਇਆ, ਕੋਈ ਇੱਥੇ ਸ਼ਹਿਰ ਵਾਸੀਆਂ ਨੂੰ ਵੀ ਆ, ਜੇ ਕੋਈ ਐਸੀ ਚੀਜ਼ ਨਜ਼ਰ ਆਉਂਦੀ ਆ ਸਾਡੇ ਨਾਲ ਤੁਰੰਤ ਕੰਟੈਕਟ ਕਰਨ ਤਾਂ ਕਿ ਅਸੀਂ ਇਹ ਸੜਕ ਚੰਗੀ ਤਰ੍ਹਾਂ ਬਣਾ ਸਕੀਏ ਤੇ ਲੰਬੇ ਸਮੇਂ ਲਈ ਸਾਡੇ ਸ਼ਹਿਰ ਵਾਸੀਆਂ ਦਾ ਆਨੰਦ ਮਾਣ ਸਕਣ। ਇਸੇ ਤਹਿਤ ਹੀ ਸਾਡੀਆਂ ਹੋਰ ਸੜਕਾਂ ਪਾਸ ਹੋਈਆਂ ਟੈਂਡਰ, ਜੋ ਕਿ ਆਪਣੇ ਭਗਤ ਸਿੰਘ ਕਾਲਜ ਦੇ ਨਾਲ ਵਾਲੀ ਸੜਕ ਸੀ ਜੋ 20-25 ਸਾਲ ਤੋਂ ਖਰਾਬ ਪਈ ਸੀ, ਉਹ ਵੀ ਸੜਕ ਪਾਸ ਹੋ ਗਈ ਆ। ਇੱਕ ਰਾਮ ਬਾਗ ਦੀ 14 ਲੱਖ ਰੁਪਈਆ ਕੁਛ ਆ ਤੇ ਕੁਛ 5 ਨੰਬਰ ਦੀਆਂ ਗਲੀਆਂ, ਜੋ ਕਿ ਇਹੀ 5-4 ਦਿਨਾਂ 'ਚ ਵਰਕ ਆਰਡਰ ਕੱਟ ਕੇ ਤਿਆਰ ਆਪਣਾ ਸੜਕਾਂ ਚਾਲੂ ਹੋ ਜਾਣਗੀਆਂ। ਇਸੇ ਤਰ੍ਹਾਂ ਹੀ ਕਾਜੀਆਂ ਵਾਲੇ ਚੌਂਕ ਤੋਂ ਲੈ ਕੇ ਕੌੜਿਆਂ ਵਾਲੇ ਚੌਂਕ ਤੱਕ, ਜੋ ਕਿ ਅਸੀਂ ਐਮਪੀ ਫੰਡ ਚੋਂ 10 ਲੱਖ ਦੀ ਸੜਕ ਪਾਸ ਕਰਾਈ ਆ, ਉਹ ਵੀ ਕੱਲ੍ਹ ਪਰਸੋਂ ਚਾਲੂ ਕਰਵਾ ਦਾਂਗੇ।
ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੀ ਇਹ ਸੜਕ ਸਿੱਖਾਂ ਵਾਲਾ ਰੋਡ ਬਾਬਾ ਜੀਵਨ ਸਿੰਘ ਗੇਟ ਤੋਂ ਸ਼ੁਰੂ ਹੋ ਕੇ ਜਿੱਥੋਂ ਤੱਕ ਮਿਊਨਿਸਪਲ ਕਮੇਟੀ ਦੀ ਹੱਦ ਹੈ, ਇਹ ਜਿਹੜੀ ਇੰਟਰਲੌਕ ਵਾਲੀ ਸੜਕ ਬਣਾਈ ਜਾ ਰਹੀ ਹੈ। ਇਹ ਲੰਬੇ ਸਮੇਂ ਤੋਂ ਜਿਹੜੀ ਇਹ ਮੰਗ ਸੀ, ਜਿਹੜੇ ਰੋਡ ਦੇ ਉੱਪਰ 6-7 ਸਕੂਲ ਵੀ ਹੈ ਤੇ ਸਾਰਾ ਜਿਹੜਾ ਇਹ ਮੇਨ ਰਸਤਾ ਨੈਸ਼ਨਲ ਹਾਈਵੇ ਨੂੰ ਵੀ ਮਿਲਦਾ ਜਾ ਕੇ, ਇਹ ਜਿਹੜੀ ਸੜਕ 4 ਕਰੋੜ 32 ਲੱਖ ਰੁਪਏ ਦੀ ਲਾਗਤ ਨਾਲ ਬਣਾਈ ਜਾ ਰਹੀ ਹੈ। ਇਹ ਜਿਹੜੀ ਬਹੁਤ ਪੁਰਾਣੀ ਜਿਹੜੀ ਮੰਗ ਸੀ ਸ਼ਹਿਰ ਨਿਵਾਸੀਆਂ ਦੀ, ਉਹ ਅੱਜ ਪੂਰੀ ਕੀਤੀ ਜਾ ਰਹੀ ਹੈ।
ਕਿੰਨੇ ਚਿਰ ਚ ਬਣ ਜੂਗੀ?
ਦੇਖੋ ਜੀ, ਇਹ ਜਿਹੜਾ ਜਲਦ ਤੋਂ ਜਲਦ ਤਿਆਰ ਕਰਾਵਾਂਗੇ।
ਇੱਕ ਨਾ ਸਪੀਕਰ ਸਾਹਿਬ ਕਹਿੰਦੇ ਹੁੰਦੇ ਅਕਸਰ ਸਾਰਿਆਂ ਨੂੰ ਵੀ ਤੁਸੀਂ ਨਿਗਰਾਨੀ ਰੱਖਣੀ ਹੈ, ਮਾੜਾ ਮਟੀਰੀਅਲ ਹੋਇਆ ਜਾਂ ਕਿਸੇ ਪ੍ਰਕਾਰ ਦੀ ਕੋਈ ਅਣਗਹਿਲੀ ਹੋਈ ਤਾਂ ਦੱਸਿਓ।
ਦੇਖੋ ਜੀ, ਇਹ ਜਿਹੜਾ ਅਸੀਂ ਆਪਦੀ ਨਿਗਰਾਨੀ 'ਚ ਬਣਾਵਾਂਗੇ, ਜਿਹੜਾ ਮਟੀਰੀਅਲ ਮਾੜਾ ਨਹੀਂ ਲੱਗਣ ਦਿੱਤਾ ਜਾਊਗਾ, ਕਿਸੇ ਤਰ੍ਹਾਂ ਦੀ ਕੋਈ ਵੀ ਕੰਪਲੇਂਟ ਨਹੀਂ ਆਉਣ ਦਿੱਤੀ ਜਾਊਗੀ।
ਚੇਅਰਮੈਨ ਸਾਹਿਬ, ਪਹਿਲਾਂ ਕੀ ਹੁੰਦਾ ਸੀ, ਸੜਕ ਬਣਦੀ ਨਹੀਂ ਸੀ, ਮਹੀਨਾ ਨਹੀਂ ਸੀ ਕੱਢਦੀ, ਟੁੱਟ ਜਾਂਦੀ ਸੀ। 4-4 ਕਰੋੜ ਦੀ ਤੁਸੀਂ ਗੱਲ ਕਰਦੇ ਹੋ, ਸਾਰਾ ਪੈਸਾ ਜਾਈ ਜਾਂਦਾ ਸੀ।
ਇਹ ਪੈਸਾ ਜਾਈ ਨਹੀਂ ਜਾਊਗਾ ਜੀ। ਅਸੀਂ ਜਿਹੜਾ ਆਪਦੀ ਦੇਖ ਰੇਖ ਦੇ ਵਿੱਚ ਸਾਡੇ ਜਿਹੜਾ ਬਲਾਕ ਪ੍ਰਧਾਨ ਸਾਹਿਬ ਮੇਹਰ ਸਿੰਘ ਜੀ, ਬਲਾਕ ਪ੍ਰਧਾਨ ਸਾਡੇ ਨਰੇਸ਼ ਸਿੰਗਲਾ ਜੀ, ਇਹ ਜਿਹੜਾ ਸਪੈਸ਼ਲ ਇਸ ਦੀ ਨਿਗਰਾਨੀ ਲਈ ਇਹਨਾਂ ਦੀ ਡਿਊਟੀ ਲਾਈ ਗਈ ਹੈ ਜੀ, ਇਹਨਾਂ ਦੀ ਨਿਗਰਾਨੀ ਦੇ ਵਿੱਚ ਬਣੂਗੀ।